ਨਾਲ ਮੰਤਰਾ ਨਹੀਂ ਮਸਾਲ ਬਲਦੀ ਓ, ਤੇਲ ਮੁੱਕੇ ਤੇ ਦੀਵਾ ਉਹ ਗੁੱਲ ਜਾਵੇ। ਲੱਖ ਯਤਨ ਕਰੀਏ ਪਰ ਨਾ ਪਵੇ ਭਾਂਡੇ, ਉਹ ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ। ਉਹ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਓ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਂਦੀ ਹਰਫ ਗਲਤ ਵਾਂਗੂ, ਤੇ ਜਿਹੜੀ ਕੌਮ ਵੱਡਿਆਂ ਨੂੰ ਭੁੱਲ ਜਾਵੇ, ਜਿਹੜੀ ਕੌਮ ਵੱਡਿਆਂ ਨੂੰ ਭੁੱਲ ਜਾਵੇ।
ਹੋ ਇੱਕ ਮਨ ਹੋ ਕੇ ਕੀਤੀ ਅਰਦਾਸ ਜੀ, ਕੀਤੀ ਅਰਦਾਸ ਜੀ, ਸੇਵਕਾਂ ਦੇ ਕਾਰਜ ਬਣਾ ਦੋ ਰਾਸ ਜੀ, ਹੋ ਬਣਾ ਦੋ ਰਾਸ ਜੀ।
ਚੱਕ ਲਿਆ ਕਪੀ ਨੇ ਬਾਜਣ ਪਹਾੜ ਦਾ, ਬਾਜਣ ਪਹਾੜ ਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਉਸ ਮੌਕੇ ਆਇਆ ਭਿਆਨਕ ਤੂਫਾਨ ਜੀ, ਭਿਆਨਕ ਤੂਫਾਨ ਜੀ, ਡੋਲੇ ਖਾਣ ਲੱਗੇ ਜਿਮੀ ਅਸਮਾਨ ਜੀ, ਜਿਮੀ ਅਸਮਾਨ ਜੀ।
ਬਾਲੂ ਉੱਤੇ ਉੱਡੇ ਜੋ ਮਹੀਨਾ ਹਾੜ ਦਾ, ਜੋ ਮਹੀਨਾ ਹਾੜ ਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਭਾਈ ਜੈਤਾ ਸੀਸ ਨੂੰ ਉਠਾ ਕੇ ਚੱਲਿਆ, ਉਠਾ ਕੇ ਚੱਲਿਆ, ਗੁਰੂ ਦਾ ਪਿਆਰਾ ਨਾਲੇ ਪਾਣ ਰੱਲਿਆ, ਨਾਲੇ ਪਾਣ ਰੱਲਿਆ।
ਵੱਡ ਵੱਡ ਖਾਵੇ ਰਸਤਾ ਉਜਾੜਦਾ, ਰਸਤਾ ਉਜਾੜਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਸ਼ਾਹੀ ਫੌਜਾਂ ਫਿਰਨ ਚਪੇੜੇ ਪਾਉਂਦੀਆਂ, ਉਹ ਚਪੇੜੇ ਪਾਉਂਦੀਆਂ, ਚੱਕ ਦਿਆਂਗੇ ਪੜ ਖਾਲਸੇ ਦੇ ਨਾਂ ਦੀਆਂ, ਖਾਲਸੇ ਦੇ ਨਾਂ ਦੀਆਂ।
ਬੈਰੀ ਬਣ ਗਿਆ ਬੂਟਾ ਝਾੜ ਝਾੜਦਾ, ਬੂਟਾ ਝਾੜ ਝਾੜਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਪੈਰੀ ਪੈ ਗਏ ਛਾਲੇ ਵੱਢ ਖਾਣੀ ਧਰਤੀ, ਵੱਢ ਖਾਣੀ ਧਰਤੀ, ਭਾਈ ਜੈਤਾ ਸਿੰਘ ਨੇ ਕਮਾਲ ਕਰਤੀ, ਉਹ ਕਮਾਲ ਕਰਤੀ।
ਹੋ ਗਿਆ ਗਰਮ ਖੂਨ ਨਾੜ ਨਾੜ ਦਾ, ਖੂਨ ਨਾੜ ਨਾੜ ਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਸ਼ਾਹੀ ਫੌਜਾਂ ਵਿੱਚ ਦਿੱਲੀ ਸ਼ੋਰ ਪੈ ਗਿਆ, ਦਿੱਲੀ ਸ਼ੋਰ ਪੈ ਗਿਆ, ਕਿਹੜਾ ਸਿੱਖ ਸੀਸ ਨੂੰ ਉਠਾ ਕੇ ਲੈ ਗਿਆ, ਉਹ ਉਠਾ ਕੇ ਲੈ ਗਿਆ।
ਜ਼ਾਲਮ ਔਰੰਗ ਫੌਜੀਆਂ ਨੂੰ ਤਾੜਦਾ, ਫੌਜੀਆਂ ਨੂੰ ਤਾੜਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਕੱਟਦਾ ਰਵਾੜੀ ਆ ਕੇ ਪਹਿਲੀ ਰਾਤ ਸੀ, ਉਹ ਤਾਂ ਪਹਿਲੀ ਰਾਤ ਸੀ।
ਤੁਰ ਪਿਆ ਸਵੇਰੇ ਹੁੰਦੀ ਪਰਬਾਤ ਜੀ, ਹੁੰਦੀ ਪਰਬਾਤ ਜੀ।
ਹੌਸਲਾ ਬੁਲੰਦ ਸ਼ੇਰ ਜਿਉਂ ਗਰਾੜਦਾ, ਸ਼ੇਰ ਜਿਉਂ ਗਰਾੜਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਉਹ ਤੀਜੀ ਚੌਥੀ ਰਾਤ ਨੂੰ ਅੰਬਾਲੇ ਆ ਗਿਆ, ਹੋ ਅੰਬਾਲੇ ਆ ਗਿਆ, ਖੂਨ ਗੁਰ ਸਿੱਖ ਦਾ ਉਬਾਲੇ ਖਾ ਗਿਆ, ਹੋ ਉਬਾਲੇ ਖਾ ਗਿਆ।
ਗਮ ਦੂਰ ਹੋ ਗਿਆ ਬੈਰੀ ਦੇ ਪਾੜ ਦਾ, ਹਾਂ ਬੈਰੀ ਦੇ ਪਾੜ ਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਉਹ ਚੱਕ ਚੱਕ ਲਾਵੇ ਛਾਤੀ ਨਾਲ ਸੀਸ ਨੂੰ, ਛਾਤੀ ਨਾਲ ਸੀਸ ਨੂੰ, ਮਾਰਦਾ ਆਵਾਜ਼ਾਂ ਕਦੇ ਜਗਦੀਸ਼ ਨੂੰ, ਕਦੇ ਜਗਦੀਸ਼ ਨੂੰ।
ਪਾਣੀ ਤੇਜ਼ ਚੱਲੇ ਪੱਥਰਾਂ ਨੂੰ ਪਾੜਦਾ, ਪੱਥਰਾਂ ਨੂੰ ਪਾੜਦਾ, ਨੰਗੇ ਪੈਰੀ ਜਾਵੇ ਧਰਤੀ ਲਤਾੜਦਾ, ਧਰਤੀ ਲਤਾੜਦਾ।
ਪਹੁੰਚ ਗਿਆ ਪਤਾਲਪੁਰੀ ਗੁਰੂ ਧਾਮ ਜੀ, ਕਹਿੰਦੇ ਗੁਰੂ ਧਾਮ ਜੀ, ਨੌਵੇਂ ਪਾਤਸ਼ਾਹ ਨੂੰ ਕੀਤੀ ਪ੍ਰਣਾਮ ਜੀ, ਕੀਤੀ ਪ੍ਰਣਾਮ ਜੀ।
ਉਸ ਪੱਥਰ ਚਰਨਾਂ ਤੇ ਚਾੜਦਾ, ਚਰਨਾਂ ਤੇ ਚਾੜਦਾ।